ਬਿਹੱਦ ਹੀ ਮੰਦਪਾਗੀ ਖਬਰ ਸਾਹਮਣੇ ਆ ਰਹੀ ਹੈ ਕਣਕ ਵੱਢਣ ਆਏ ਕੰਬਾਈਨ ਚਾਲਕ ਦੀ ਮੌਤ ਹੋ ਚੁੱਕੀ ਹੈ ਕਰੰਟ ਲੱਗਣ ਦੇ ਨਾਲੇ ਦਰਦਨਾਕ ਪਾੜਾ ਵਾਪਰਿਆ ਹਾਲਾਂਕਿ ਕਿਸਾਨ ਆਕੂ ਦੇ ਵੱਲੋਂ ਕਿਹਾ ਗਿਆ ਕਿ ਉਹ ਕਈ ਵਾਰ ਇਸ ਦੀ ਸ਼ਿਕਾਇਤ ਪਾਵਰਕਾਮ ਨੂੰ ਕਰ ਚੁੱਕੇ ਨੇ ਪਰ ਤਾਰਾਂ ਜੁੜੀਆਂ ਨੀਵੀਆਂ ਨੇ ਉਸ ਦਾ ਕੋਈ ਵੀ ਹੱਲ ਨਹੀਂ ਕਟਿਆ ਜਾ ਰਿਹਾ ਸੋ ਇਸੇ ਹੀ ਤਾਰਾਂ ਦੀ ਲਪੇਟ ਦੇ ਵਿੱਚ ਆ ਕੇ ਕੰਬਾਈਨ ਚਾਲਕ ਦੀ ਮੌਤ ਹੋ ਚੁੱਕੀ ਹੈ ਸੋ ਤਸਵੀਰ ਸામਨੇ ਆ ਰਹੀ ਹੈ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਮਿਰਸਰ ਤੋਂ ਇਹ ਵਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਕਣਤੀ ਬਾਟੀ ਕਰਦੇ ਸਮੇਂ ਕੰਬਾਈਨ ਚਾਲਕ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਮੌਕੇ ਤੇ ਕਿਸਾਨ ਆਗੂਆਂ ਦੇ ਵੱਲੋਂ ਰੋਸ ਜਾਹਰ ਕੀਤਾ ਕਿ ਆਖਰੀ ਪਹਿਲਾ ਵੀ ਇਸ ਬਾਬਤ ਪਾਵਰ ਕਾਮ ਦੇ ਧਿਆਨ ਦੇ ਵਿੱਚ ਲਿਆ ਚੁੱਕੇ ਨੇ ਪਰ ਜੋ ਤਾਰਾ ਨੀਵੀਆਂ ਨੇ ਉਸ ਦਾ ਕੋਈ ਵੀ ਹਲ ਨੇਹ ਕੱਢਿਆ ਜਾ ਰਿਹਾ ਹੈ ਜਿਸ ਦੀ ਜਪੇੜ ਦੇ ਵਿੱਚ ਇੱਕ ਕੰਬਾਈਨ ਚਾਲਕ ਵੀ ਆ ਚੁੱਕਾ ਹੈ ਕੰਬਾਈਨ ਬਿਜਲੀ ਦੀ ਤਾਰ ਦਿਨ ਟਕਰਾ ਕੇ ਜਿਸ ਦੇ ਕਾਰਨ ਚਾਲਕ ਮੁਖਤਿਆਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਪਿੰਡ ਚੰਦਪੁਰ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਦੱਸਿਆ ਕਿ 4 ਅਪ੍ਰੈਲ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ ਪਰ ਪਾਵਰ ਕਮਨ ਇਸ ਦੀ ਪ੍ਰਵਾਨ ਨਹੀਂ ਕੀਤੀ ਜਿਸ ਕਾਰਨ ਅੱਜ ਇਹ ਦਰਦਨਾਕ ਹਾਦਸਾ ਵਾਪਰਿਆ ਜਿਸ ਨੂੰ ਲੈ ਕੇ ਉਹਨੇ ਮੰਗ ਕੀਤੀ ਕਿ ਇਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਸੋ ਤਸਵੀਰਾਂ ਤੁਹਾੜ ਨਾਲ ਸਾਂਝੀਆਂ ਕਰ ਰਹੀ ਆ ਬੇहद ਗਮਗੀਨ ਮਾਹੌਲ ਹੈ ਕੰਬਨ ਚ ਲੱਗਤੀ ਮੌਤ ਹੋ ਚੁੱਕੀ ਹੈ ਕੜਕਤੀ ਵਾਡੀ ਕਰਨਾਇਆ ਸੀ ਉਸ ਦੇ ਦੌਰਾਨ ਇਹ ਦਰਦਨਾਕ ਪਾਣਾ ਵਾਪਰਿਆ ਹੈ ਦੱਸੋ ਜੀ ਮੇਰਾ ਨਾਮ ਉਤਾਰ ਬਾਬਾ ਜੀ ਕਿਸਾਨ ਮਜ਼ਦੂਰ ਸੰਘੇ ਸਮਿਟੀ ਪੰਜਾਬ ਜੋਂ ਨਾਮ ਤੇ ਦਾ ਅਗੂ ਉਤਾਰ ਬਾਬਾ ਜੀ ਹਾਂ ਜੀ ਕੀ ਮਸਲਾ ਤੁਹਾਡਾ ਅੱਜ ਦਾ ਜਿਹੜਾ ਇੱਥੇ ਇਕੱਠੇ ਹੋਏ ਤੁਸੀਂ ਮਸਲਾ ਇਹ ਜੀ ਅੱਜ ਅਸੀਂ ਇੱਥੇ ਪਿੰਡ ਚੈਨਪੁਰ ਦੇ ਵਿੱਚ ਇਹ ਜਿਹੜੀ ਪੁਲੀ ਉਸਾਰੀ ਕੀਤੀ ਗਈ ਆ ਇਹਦੇ ਵਿੱਚ ਬਹੁਤ ਹੀ ਨੀਵੀਆਂ ਜਿਹੜੀਆਂ ਵਟੀ ਲੈਣ ਜਿਹੜੀ ਆ ਬਹੁਤ ਹੀ ਨੀਵੀਆਂ ਤਾਰਾਂ ਸੀ ਜਿਹਦੇ ਵਿੱਚ ਅਸੀਂ ਬਿਜਲੀ ਮੈਹਕਮਾ ਵਿਭਾਗ ਨੂੰ ਆਪਾਂ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ 3-4 24 ਨੂੰ ਦਰਖਾਸਤਾਂ ਦਿੱਤੀਆਂ ਸੀ ਕਿ ਭਾਈ ਇਹ ਜਿਹੜੀਆਂ ਤਾਰਾਂ ਨਾ ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਣ ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਹੋ ਵੀ ਹੋ ਸਕਦਾ ਹੈ ਤੇ ਉਹਨਾਂ ਉਹਨਾਂ ਨੇ ਕਿਹਾ ਸੀ ਅੱਗੋਂ ਕਿ ਜਨਾ ਕਿ ਅਸੀਂ ਠੀਕ ਹੈ ਮੌਕਾ ਆਣ ਕੇ ਦੇਖਾਂਗੇ ਅੱਜ 24 ਦਿਨ ਹੋ ਚੁੱਕੇ ਆ ਜਾਨੀ ਕਿ ਕੋਈ ਵੀ ਨਾ ਤੇ ਜਾਈ ਇੱਥੇ ਰਵਿੰਦਰ ਸਿੰਘ ਜਿਹਦੇ ਇਲਾਕਾ ਪੈਂਦਾ ਨਾ ਉਹ ਪਹੁੰਚਿਆ ਤੇ ਨਾ ਐਸਡੀਓ ਸਾਹਿਬ ਇੱਥੇ ਮੋਕਾਂ ਕੇ ਵੇਖੇ ਗਏ ਆ ਅੱਜ ਕਲਕਵਟਨ ਵਾਤੇ ਕੇ ਪੈਨ ਜਿਹੜੀ ਆ ਇੱਥੇ ਪਹੁੰਚੀ ਤੇ ਉਹ ਇਥੋਂ ਮੋੜ ਮੋੜ ਲੱਗੀ ਜਦੋਂ ਮੋੜ ਮੋੜ ਲੱਗੀ ਆ ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟੇ ਲੱਗ ਗਿਆ ਤੇ ਮੌਕੇ ਤੇ ਜਿਹੜਾ ਫਾਰਮੈਟ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਸੀ ਆਇਆ ਕਿੱਥੋਂ ਸੀ ਜਿਹੜਾ ਫਾਰਮੈਟ ਸੀ ਹੇ ਸੰਗਰੂਰ ਤੋਂ ਜੀ ਜ਼ਿਲ੍ਹਾ ਸੰਗਰੂਰ ਹੀ ਤੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਗ ਇਹ ਕਰਦੇ ਆਂ ਕਿ ਪਹਿਲੀ ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਦੀਆਂ ਦੂਜੀਆਂ ਨਾਕਿਲੇ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਬਿਜਲੀ ਵਾਲਿਆਂ ਕੋ ਜਿਹੜੀਆਂ ਉਦੋਂ ਦੀਆਂ ਉਹਨਾਂ ਨੇ ਨਹੀਂ ਤਾਰਾਂ ਜਿਹੜੀਆਂ ਮਤਲਬ ਉੱਚੀਆਂ ਕੀਤੀਆਂ ਇਹਨਾਂ ਨੇ ਬੜੀ ਬਹੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ ਤੇ ਇਹਦੇ ਵਿੱਚ ਜਿਹੜਾ ਮੌਕੇ ਤੇ ਜਿਹੜਾ ਰਵਿੰਦਰਪਾਲ ਸਿੰਘ ਆ ਜਾਈ ਆ ਉਹਦੇ ਤੇ ਬੰਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ 102 ਦੀ ਧਾਰਾ ਲੱਗਣੀ ਚਾਹੀਦੀ ਆ ਉਕੇ ਵਿਜਨ ਅਕਲੇ ਦੇ ਜਿਹੜਾ ਨੁਕਸਾਨ ਹੋਇਆ ਮੌਕੇ ਤੇ ਫੋਰਮੈਨ ਜਿਹੜਾ ਮਰ ਗਿਆ ਇਹ ਸਿਰਫ ਜਿਹੜਾ ਬੱਤੀ ਵਾਲਿਆਂ ਦੀ ਨਾਕਾਮੀ ਦੇ ਨਾਲ ਹੀ ਹੋਇਆ ਤੇ ਇਸ ਅਕੇ ਜਿਹੜਾ ਵੱਧ ਤੋਂ ਵੱਧ ਜਿਹੜੀ ਇਹਨਾਂ ਤੇ ਜੋ ਵੀ ਤਾਰਾ ਲਾਕੇ ਜੋ ਵੀ ਸਜ਼ਾ ਹੈ ਉਹ ਇਹਨੂੰ ਸਜ਼ਾ ਹੋਣੀ ਚਾਹਤ ਰਣ ਸਥਾਨ ਤੇ ਕੋਈ ਬਿਜਲੀ ਮੁਲਾਜ਼ਮ ਹੁਣ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ 2 ਘੰਟੇ ਹੋ ਚੱਲੇ ਜੀ ਹਲੇ ਤੱਕ ਤੇ ਕੋਈ ਨਹੀਂ ਪਹੁੰਚਿਆ ਸੀ ਫੋਨ ਵੀ ਕੀਤੇ ਆ ਐਸਡੀਓ ਸਾਹਿਬ ਨੂੰ ਵੀ ਫੋਨ ਕੀਤੇ ਆ ਤੇ ਇਹਨਾਂ ਨੂੰ ਜੈ ਸਾਹਿਬ ਨੂੰ ਜੈ ਸਾਹਿਬ ਨੇ ਸਾਡਾ ਫੋਨ ਹੀ ਨਹੀਂ ਪੇਕਅਪ ਕੀਤਾ ਨਾ ਉਹਨਾਂ ਚੁੱਕੇ ਨਹੀਂ ਨੂਰ ਦਜਨਾਂ ਕੇ ਗਾੜੀਆਂ ਕੱਟੀ ਜਾਂਦੇ ਫੋਨ ਕੱਟੀ ਜਾਂਦੇ ਸਾਰੇ ਤੇ ਐਸਡੀਓ ਸਾਹਿਬ ਨੇ ਕੀ ਜਵਾਬ ਦਿੱਤਾ ਐਸਡੀਓ ਸਾਹਿਬ ਨੇ ਕਿਹਾ ਹੀ ਵੀ ਮੈਂ ਜਈ ਜਰਾ ਅੰਮ੍ਰਿਤਸਰ ਆ ਤੇ ਮੈਂ 1 ਘੰਟੇ ਅੱਧੇ ਘੰਟੇ ਤੱਕ ਆਉਣਾ ਤੇ ਆ 2 ਘੰਟੇ ਹੋ ਗਏ ਹੁਣ ਫਿਰ ਤਿੰਨ ਕੋਲਾ ਕਰ ਦਿੱਤੀਆਂ ਹਲੇ ਉਹਨਾਂ ਉਹਨਾਂ ਤੋਂ ਵੇਖ ਕੇ ਕਹੀ ਜਾਂਦੇ ਵੀ ਨਹੀਂ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਯਾਨੀ ਕਿ ਮੌਕਾ ਨਹੀਂ ਉਹਨਾਂ ਨੇ ਆਣ ਕੇ ਵੇਖਿਆ